ਧਾਲੀਵਾਲ ਪੁਲਿਸ ਨੂੰ ਮਿਲੀ ਕਾਮਯਾਬੀ, ਗੋਲੀ.ਕਾਂਡ ਦੇ ਦੋ ਮੁਲਜ਼ਮ ਕੀਤੇ ਗ੍ਰਿਫਤਾਰ। ਪਿਛਲੇ ਸਾਲ ਦਸੰਬਰ ਮਿਲ ਗਰਾਊਂਡ ਵਿੱਚ ਹੋਏ ਗੋਲੀ.ਕਾਂਡ ਦੇ ਸਬੰਧ ਵਿੱਚ ਪੁਲਿਸ ਨੇ ਇੱਕ ਦੋਸ਼ੀ, ਜੋ ਕਿ ਪਿਛਲੇ ਲਗਭਗ 10 ਮਹੀਨੇ ਤੋਂ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਚੱਲ ਰਿਹਾ ਸੀ, ਉਸ ਨੂੰ ਗ੍ਰਿਫਤਾਰ ਕਰਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਗੌਰਤਲਬ ਹੈ ਕਿ ਪਿਛਲੇ ਸਾਲ 28 ਦਸੰਬਰ ਦੇ ਸ਼ਹਿਰ ਧਾਲੀਵਾਲ ਦੀ ਮਿਲ ਗਰਾਊਂਡ ਦੇ ਵਿੱਚ ਇੱਕ ਨੌਜਵਾਨ ਉੱਪਰ ਕੁਝ ਬਦਮਾਸ਼ਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਸ ਨੂੰ ਮਾਰ ਦਿੱਤਾ ਸੀ ਅਤੇ ਇਸ ਗੋਲੀ.ਕਾਂਡ ਦੇ ਨਾਲ ਸਬੰਧ ਸ਼ਹਿਰ ਧਾਲੀਵਾਲ ਦੇ ਨਜ਼ਦੀਕ ਪਿੰਡ ਦੀਨਪੁਰ ਵਿਖੇ ਇੱਕ ਘਰ ਵਿੱਚ ਕੁਝ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਸਨ ਅਤੇ ਭੰਨਤੋੜ ਕੀਤੀ ਸੀ, ਜਿਸ ਦੇ ਸਬੰਧ ਵਿੱਚ ਧਾਲੀਵਾਲ ਪੁਲਿਸ ਵੱਲੋਂ FIR ਦਰਜ ਕੀਤੀ ਗਈ ਸੀ ਅਤੇ ਇਹਨਾਂ ਦੋਨਾਂ ਮਾਮਲਿਆਂ ਵਿੱਚ ਮੁੱਖ ਮੁਲਜ਼ਮ ਰੋਹਿਤ ਨਾਮਜ਼ਦ ਸੀ ਅਤੇ ਲਗਾਤਾਰ ਪੁਲਿਸ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਸੀ ਅਤੇ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਕੋਲੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਰੋਹਿਤ ਨਾਂ ਦਾ ਦੋਸ਼ੀ ਸੀਗਾ, ਜਿਹੜਾ ਕਰੀਬ 1 ਸਾਲ ਤੋਂ ਸਾਡੇ ਕੋਲੋਂ ਜਿਹੜਾ ਇਹ ਭਗੌੜਾ ਸੀਗਾ। 142/23 ਮੁਕੱਦਮਾ ਸੀ, ਜਿਹਦੇ ਵਿੱਚ 336 ਤੇ 452, 427 ਦਾ ਕੇਸ ਰਜਿਸਟਰ ਸੀ। ਉਹਦੇ ਵਿੱਚ ਵੀ ਸਾਡੇ ਨਾਲ ਇਹ ਲੜੀਂਦਾ ਸੀ। ਕਿਸੇ ਦੇ ਘਰੇ ਦੀਨਪੁਰ ਜਿਹੜਾ ਹੈਗਾ ਇਹਨਾਂ ਨੇ ਗੋਲੀ ਚਲਾਈ ਸੀਗੀ। ਫਿਰ ਉਸ ਤੋਂ ਬਾਅਦ 143 ਨੰਬਰ ਮੁਕੱਦਮਾ 307 ਦਾ ਸੀਗਾ, ਮਿਲ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਗੋਲੀ ਚਲਾਈ ਸੀਗੀ ਰੋਹਿਤ ਉਰਫ ਹਲਦੀਰਾਮ, ਜਿਹੜਾ ਫੜਿਆ ਸੀ, ਠੀਕ ਹੈ ਜੀ। ਇਹਨਾਂ ਨੇ ਮਿਲ ਗਰਾਊਂਡ 'ਚ ਜਿਹੜੀ ਗੋਲੀ ਚਲਾਈ, ਬਾਕੀ ਜਿਹੜੇ ਅਕਿਊਜ਼ਡ ਸੀਗੇ ਉਹ ਤੇ ਅਸੀਂ ਫੜ ਲਏ ਸੀਗੇ। ਇਹ ਜਿਹੜਾ ਸਾਨੂੰ ਇਹ ਮਿਲ ਨਹੀਂ ਰਿਹਾ ਸੀਗਾ ਤੇ ਹੁਣ ਅਸੀਂ ਬੜੀ ਇਹਦੀ ਪੂਰੀਆਂ ਲੋਕੇਸ਼ਨਾਂ ਵਗੈਰਾ ਲੈ ਕੇ ਸਾਰਾ ਟੈਕਨੀਕ ਦੇ ਨਾਲ ਜਿਹੜਾ ਹੈਗਾ ਇਹਨੂੰ ਅਸੀਂ ਕੱਲ੍ਹ ਦਾ ਇਹਨੂੰ ਹੀ ਅਰੈਸਟ ਕਰ ਲਿਆ ਹੈਗਾ। ਇਹ ਹੋ ਸਕਦਾ ਹੁਣ ਆਉਣ ਵਾਲੀਆਂ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸੇ ਨੂੰ ਇਲਜ਼ਾਮ ਦਿੰਦਾ, ਕਿਉਂਕਿ ਇਹ ਕ੍ਰਿਮੀਨਲ ਬੰਦਾ ਹੈਗਾ ਤੇ ਇਹ ਕ੍ਰਾਈਮ ਹੀ ਕਰਨ ਦਾ ਆਦੀ ਹੈਗਾ। ਇਹ ਸ਼ੈਲੀ ਦੇ ਜਦੋਂ ਗੋਲੀਆਂ ਲੱਗੀਆਂ ਸੀ, ਇਹ ਵੀ ਉਦੋਂ ਨਾਲ ਹੀ ਸੀਗਾ, ਬਾਕੀਆਂ ਦੇ ਨਾਲ ਹੀ ਸੀਗਾ ਇਹ ਵੀ। ਬਾਕੀ ਬੰਦੇ ਤੇ ਅਰੈਸਟ ਹੋ ਗਏ ਸੀਗੇ। ਇਹ ਜਿਹੜਾ ਸਾਨੂੰ ਇਹ ਮਿਲ ਨਹੀਂ ਰਿਹਾ ਸੀਗਾ, ਇਹ ਲੁੱਕ ਕੇ ਹੀ ਰਹਿ ਰਿਹਾ ਸੀਗਾ, ਇਹ ਸਾਨੂੰ ਹੁਣ ਮਿਲ ਗਿਆ ਹੈ। ਨਹੀਂ, ਇਹ ਇੱਦਾਂ ਦੀ ਨਹੀਂ ਕੋਈ ਗੱਲ ਆਈ। ਵੈਸੇ ਹੈ ਇਹ ਕ੍ਰਿਮੀਨਲ ਟਾਈਪ ਦਾ ਬੰਦਾ ਹੈਗਾ, ਪਰ ਕਿਸੇ ਗੈਂਗਸਟਰ ਦੇ ਨਾਲ ਇਹਦੀ ਕੋਈ ਅਟੈਚਮੈਂਟ ਨਹੀਂ ਹੈਗੀ। ਅਸੀਂ ਇਹਦਾ ਰਿਮਾਂਡ ਲਿਆ ਹੋਇਆ ਸੀ, ਆਪਾਂ ਸਾਰੀ ਇਹਦੀ ਜਿਹੜੀ ਪੁੱਛਗਿੱਛ ਕੀਤੀ, ਇੱਕ ਦਿਨ ਦਾ ਇਹਦਾ ਰਿਮਾਂਡ ਲਿਆ ਹੋਇਆ ਸੀ। ਅਸੀਂ ਤਾਂ ਇਹੀ ਕਹਾਂਗੇ ਜੀ, ਜਿਹੜਾ ਅਪਰਾਧ ਕਰਦਾ ਹੈਗਾ ਵਾ, ਆਪਾਂ ਉਹਨੂੰ ਛੱਡਾਂਗੇ ਨਹੀਂ। ਹੁਣ ਇਹ ਬੇਸ਼ੱਕ ਸਾਲ ਤੋਂ ਸੀਗਾ, ਪਰ ਅਸੀਂ ਇਹਨੂੰ ਜਿਹੜਾ ਹੈਗਾ ਆਪਣੇ ਟਰੈਪ ਲਾ ਕੇ ਅਸੀਂ ਇਹਨੂੰ ਜਿਹੜਾ ਅਰੈਸਟ ਕਰ ਲਿਆ ਹੈ।